ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ 22 ਸਾਲਾ ਨੌਜਵਾਨ ਦਾ ਕੁਹਾੜੀਆਂ ਦੇ ਨਾਲ ਕਤਲ ਕਰ ਦਿੱਤਾ ਗਿਆ। ਸਿਰ ਦੇ ਉੱਪਰ ਇੰਨੇ ਕੁ ਦੱਸਿਆ ਜਾ ਰਿਹਾ ਹੈ ਕਿ ਵਾਰ ਕੀਤੇ ਕਿ ਉਦੋਂ ਤੱਕ ਪਿੱਛੇ ਨਹੀਂ ਹਟੇ ਜਦੋਂ ਤੱਕ ਉਸ ਦੀ ਜਾਨ ਨਹੀਂ ਚਲੀ ਗਈ। ਹਾਲਾਂਕਿ ਇਤਿਹਾਸਿਕ ਪਿੰਡ ਆ ਫਿਰੋਜ਼ਪੁਰ ਦਾ ਬਜੀਦਪੁਰ ਸਾਹਿਬ। ਪੂਰੀ ਗੱਲਬਾਤ ਕਰ ਲੈਂਦੇ ਆ, ਪਰਿਵਾਰ ਸਾਡੇ ਕੋਲੇ ਮੌਜੂਦ ਆ। ਬਾਈ ਜੀ, ਕੀ ਗੱਲ ਬਣੀ ਆ ਮੁੰਡੇ ਨੂੰ, ਕੀ ਗੱਲ ਹੋਈ ਸੀ, ਕੀ ਨਹੀਂ?
ਸਰ, ਗੱਲ ਕੁਛ ਵੀ ਨਹੀਂ ਹੋਈ ਜੀ। ਇੱਕ ਦਿਨ ਪਹਿਲਾਂ ਕਿਤੇ ਉੱਥੇ ਆਪਣਾ ਮੁੰਡਾ ਬੈਠਾ ਹੋਇਆ ਸੀ, ਆਪਣੇ ਬਾਹਰ ਮੋੜ ਤੇ ਖੜਾ ਹੋਇਆ ਸੀ। ਇਹਨੂੰ ਉਹ ਆਇਆ ਤੇ ਰਜੇਸ਼ ਕੁਮਾਰ, ਉਹ ਗਾਲੀ ਗਲੋਚ ਕਰਕੇ ਗਾਲਾਂ ਭੈਣਾਂ ਦੀਆਂ ਕੱਢ ਕੇ ਚਲਾ ਗਿਆ। ਤੇ ਅਸੀਂ ਮੁੰਡਾ ਦਵਾ ਦਾ ਸਾਡਾ ਘਰ ਸੌਰਵ ਭੱਜ ਕੇ ਆਇਆ ਵੀ ਮੈਨੂੰ ਉਹਨੇ ਗਾਲਾਂ ਕੱਢੀਆਂ, ਮੈਂ ਉਹਨੂੰ ਛੱਡਣਾ ਨਹੀਂ, ਮੈਂ ਮਾਰ ਦੇਣਾ। ਉਹ ਅਸੀਂ ਮੁੰਡੇ ਨੂੰ ਫੜ ਲਿਆ, ਅਸੀਂ ਜਾਣ ਨਹੀਂ ਦਿੱਤਾ ਸੀ। ਇਹ ਕੋਈ ਗੱਲ ਨਹੀਂ, ਜੇ ਕੋਈ ਗੱਲ ਹੈ ਆਪਾਂ ਬਹਿ ਕੇ ਗੱਲ ਕਰਨੀ। ਉਹ ਉੱਥੇ ਮੋੜ ਤੇ ਖੜ ਕੇ ਵੀ ਲਲਕਾਰੇ ਮਾਰਦਾ ਰਿਹਾ, ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ, ਮੈਂ ਤੈਨੂੰ ਮਾਰ ਦੇਣਾ। ਤੇ ਉਸ ਤੋਂ ਬਾਅਦ ਅਸੀਂ ਉਹਨੂੰ ਮੁੰਡੇ ਨੂੰ ਰਚਾ ਰਚੂ ਕੇ ਅੰਦਰ ਪਾ ਲਿਆ, ਗੇਟ ਮਾਰ ਲਏ ਆ, ਅਰਲ ਲਾ ਲਏ ਆ। ਉਸ ਤੋਂ ਬਾਅਦ ਅਸੀਂ ਮੁੰਡੇ 9 ਵਜੇ 7, ਇਹ ਸ਼ਾਮ ਨੂੰ 7 ਵਜੇ ਦੀ ਗੱਲ ਹੈ ਜੀ, 27 ਤਰੀਕ ਨੂੰ 7 ਵਜੇ ਦੀ ਗੱਲ ਹੈ। ਤੇ ਅਸੀਂ 9 ਵਜੇ ਉੱਥੇ ਆਪਣੇ ਥਾਣਾ ਕੁੱਲਗੜ੍ਹੀ, ਜ਼ਿਲ੍ਹਾ ਫਿਰੋਜ਼ਪੁਰ ਹੈ, ਉੱਥੇ ਉਹ ਦਰਖਾਸਤ ਲਿਖਾ ਦਿੱਤੀ ਵੀ ਐਂ ਸਾਡੇ ਮੁੰਡੇ ਨੂੰ ਜਾਨ ਦਾ ਸੌਰਵ ਦੀ ਜਾਨ ਨੂੰ ਨੁਕਸਾਨ ਹੈ ਤੇ ਇਸ ਕਰਕੇ ਵੀ ਇਹਦੇ ਤੇ ਵੀ ਪੁਲਿਸ ਕੋਈ ਕਾਰਵਾਈ ਕਰੇ ਵੀ ਉਹ ਬੰਦੇ ਵੀ ਐ ਤੇ ਆਪਦੀ ਆਈ ਤੇ ਆਏ ਬੈਠੇ ਵੀ ਇਹਨੂੰ ਮਾਰ ਹੀ ਦੇਣਾ ਵੀ। ਤੇ ਉਸ ਤੋਂ ਬਾਅਦ ਇਹ 3 ਵਜੇ ਆਪਣੇ ਫਿਰੋਜ਼ਪੁਰ ਸ਼ਹਿਰ ਅਗਲੇ ਦਿਨ ਉਹਨਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਆਪਣੇ ਸ਼ਹਿਰ ਆਪਦੇ ਕੋਈ ਜ਼ਰੂਰੀ ਕੰਮ ਗਿਆ ਚਲਾ, ਦੋਵੇਂ ਪ੍ਰਿੰਸ ਤੇ ਸੌਰਵ। ਇਹ ਉੱਥੋਂ ਸ਼ਹਿਰੋਂ ਆ ਰਹੇ ਸੀ ਤੇ ਆ ਮੋੜ ਤੇ ਆ ਕੇ ਉਹਨਾਂ ਪਹਿਲਾਂ ਹੀ ਆਪਦੀ ਪਲੈਨਿੰਗ ਕੀਤੀ ਹੋਈ ਸੀ ਰਾਤ ਹੀ ਵੀ ਇਹਨੂੰ ਆਪਾਂ ਮਾਰਨਾ। ਉਹਨਾਂ ਇਹ ਆਉਂਦਾ ਪਿਆ ਮੋਟਰਸਾਈਕਲ ਤੇ, ਇਹਦੇ ਪਿੱਛੇ ਹੀ ਆਪਣੇ ਐਕਟਿਵਾ ਚ, ਵਾਈਟ ਰੰਗ ਦੀ ਐਕਟਿਵਾ, ਉਹਦੇ ਤੇ ਆ ਰਹੇ, ਉਹਦੇ ਪਿੱਛੇ ਇਹਨੇ ਉਹਨਾਂ ਕੁਹਾੜੀ ਗੰਡਾਸੀ ਮਾਰੀ ਹੈ। ਗੰਡਾਸੀ ਮਾਰ ਕੇ ਤੇ ਇਹਨੂੰ ਉੱਥੇ ਹੀ ਇਹ ਡਿੱਗ ਪਿਆ। ਤੇ ਉੱਤੋਂ ਉਹਦਾ ਪਰਿਵਾਰ ਰਜੇਸ਼ ਕੁਮਾਰ ਵੀ ਤੇ ਵਿਸ਼ਾਲ ਤੇ ਉਹਦੀ ਰਜੇਸ਼ ਕੁਮਾਰ ਦੀ ਪਤਨੀ, ਕੁੜੀਆਂ ਸਾਰੀਆਂ ਨੇ ਹੀ ਉਹਨੂੰ ਵੀ ਇਹਨੂੰ ਮਾਰ ਦਿਓ, ਮਾਰ ਦਿਓ, ਮਾਰ ਦਿਓ। ਉਹਨਾਂ ਗੰਡਾਸੀਆਂ ਦੇ ਮਾਰ ਮਾਰ ਕੇ ਵਾਰ ਇਹਦੇ ਤੇ ਇੰਨੇ ਕੁ ਕੀਤੇ ਵੀ ਇਹਨੂੰ ਖਤਮ ਹੀ ਕਰ ਦਿੱਤਾ।
ਬਈ ਕੋਈ ਕੋਲੇ ਨਹੀਂ ਹੈਗਾ ਸੀ ਲਾਗੇ ਤਾਗੇ? ਕਿੰਨੇ ਕੁ ਵਜੇ ਦਾ ਸਮਾਂ ਕੀ ਸੀਗਾ?
ਹਾਂਜੀ, 3 ਵਜੇ ਦਾ ਟਾਈਮ ਸੀ, ਦੁਪਹਿਰੇ 3 ਵਜੇ ਦਾ, 28 ਤਰੀਕ ਨੂੰ।
ਕੋਈ ਹੈ ਨਹੀਂ ਸੀ ਲਾਗੇ?
ਲਾਗੇ ਹੈਗੇ ਸੀ, ਉਹ ਇੰਨਾ ਕੁ ਅੰਨ੍ਹਾ ਹੋ ਗਿਆ ਸੀ ਵੀ ਉਹ ਗੰਡਾਸੀ ਆਪਦੀਆਂ ਘੁਮਾਈ ਆਏ ਦੋਵੇਂ ਪਿਓ ਪੁੱਤਰ ਤੇ ਸਾਰੇ ਜੀ ਵੀ ਇਹਨੂੰ ਛੱਡਣਾ ਹੀ ਨਹੀਂ। ਕੋਈ ਡਰਦਾ, ਕੋਈ ਛਡਾਉਣ ਜਾਂਦੇ, ਉਹਨੂੰ ਵੀ ਬਹੁਤ ਸੱਟਾਂ ਲੱਗੀਆਂ, ਜਿੰਨੇ ਵੀ ਛਡਾਉਣ ਵੀ ਗਏ ਕਾਫੀ। ਨਾਲ ਫਿਰ ਬੰਦੂਕ ਵੀ ਆਪਣੀ 12 ਬੋਰ ਦੀ, ਉਹ ਕੁੜੀਆਂ ਨਿੱਕੀਆਂ ਨਿੱਕੀਆਂ, ਨੰਦਨੀ ਤੇ ਆਪਣੇ ਉਹਦੀ ਵਹੁਟੀ ਰਜੇਸ਼ ਦੀ ਪਤਨੀ।
ਨਹੀਂ, ਇਹ ਗੱਲ ਕੀ ਹੋਈ ਹੈ? ਜਿਹੜੀ ਗੱਲ ਹੋਈ ਹੈ, ਵੇਖੋ ਕਿਸੇ ਗੱਲ ਨੂੰ ਲੈ ਕੇ ਤਾਂ ਹੋਈ ਹੋਊਗੀ। ਕੀ ਮੇਨ ਮਸਲਾ ਕੀ ਸੀਗਾ, ਐਵੇਂ ਕਿਉਂ ਮਾਰ ਦਿੱਤਾ?
ਕੋਈ ਨਹੀਂ, ਵਾਰਾ ਪਸ਼ੂਆਂ ਦੀ ਅੱਜ ਤੋਂ 2 ਸਾਲ ਪਹਿਲਾਂ ਕੋਈ ਮਾੜੀ ਮੋਟੀ ਗੱਲ ਹੋਈ ਸੀ, ਵਾਰਾ ਪਸ਼ੂ ਵੀ ਇਹਨੇ ਤੂੰ ਸਾਡੀ ਪੈਲੀ ਚੋਂ ਕੱਢ। ਇਹਨੇ ਆਖਿਆ ਵੀ ਚਾਚਾ ਜੀ ਵੀ ਤਾਂ ਆਪਾਂ ਤੂੰ ਵੱਡੇ ਆ ਤੇ ਆਪਾਂ ਚੱਲ ਤੇ ਤੂੰ ਪਸ਼ੂ ਇਹ ਲੱਗੇ ਆ ਤੇ ਤੂੰ ਬਾਹਰ ਕੱਢ ਦੇ ਵੀ ਰੋਡ ਤੇ ਕੱਢ, ਸਾਡੀ ਪੈਲੀ 'ਚ ਕੋਲ ਆਏ। ਇੰਨੀ ਕੁ ਗੱਲ ਖੁਣੋ ਨਾ ਵੀ ਆ ਇੱਥੋਂ ਤੱਕਰ ਵੀ ਉਹਨਾਂ ਰੰਜਿਸ਼ ਰੱਖੀ ਤੇ ਉਹ ਰੰਜਿਸ਼ ਦੇ ਵਿੱਚ ਹੀ ਉਹਨੂੰ ਖਤਮ ਹੀ ਕਰ ਦਿੱਤਾ ਜੀ। ਕਹਿੰਦਾ ਮੈਂ ਅੱਗੋਂ ਉਹਨੂੰ ਕੋਈ ਖੌਫ ਨਹੀਂ, ਕਹਿੰਦਾ ਮੈਂ ਮਾਰਨਾ ਸੀ, ਮੈਂ ਮਾਰਤਾ।
ਅੱਛਾ, ਮਾਰਨ ਤੋਂ ਬਾਅਦ ਕਿਹਾ?
ਹਾਂਜੀ, ਮਾਰਨ ਤੋਂ ਬਾਅਦ ਗਿਆ।
ਹੁਣ ਫਰਾਰ ਨੇ ਉਹ?
ਹਾਂਜੀ, ਨਹੀਂ ਜੀ, ਰਜੇਸ਼ ਤੇ ਉਹਦੀ ਪਤਨੀ ਨਵਜੋਤ ਦੋਵੇਂ ਆਪਣੇ ਕਸਟਡੀ ਦੇ ਨੇ, ਬਾਕੀ ਚਾਰ ਜਣੇ ਫਰਾਰ ਨੇ ਜੀ।
ਅੱਛਾ, ਤੁਹਾਡੇ ਕੀ ਲੱਗਦਾ ਸੀ ਲੜਕਾ ਤੁਹਾਡੇ?
ਹਾਂਜੀ। ਹਾਂਜੀ, ਮੇਰਾ ਭਤੀਜਾ ਲੱਗਦਾ ਸੀ।
ਅੱਛਾ, ਉਹਨਾਂ ਦੇ ਫਾਦਰ ਕਿਹੜੇ ਨੇ?
ਬਲਵਿੰਦਰ ਕੁਮਾਰ ਜੀ।
ਅੱਛਾ, ਤੁਹਾਡਾ ਬੇਟਾ ਸੀ?
ਹਾਂਜੀ।
ਅੱਛਾ, ਕਿੰਨੀ ਉਮਰ ਕਿੰਨੀ ਸੀ ਬਾਈ ਉਹਦੀ?
22 ਸਾਲ ਜੀ।
ਅੱਛਾ, ਕੱਲਾ ਕੱਲਾ ਸੀ ਮੁੰਡਾ?
ਦੋ ਜੀ, ਇਹ ਛੋਟਾ ਲੜਕਾ ਸੀ, ਇਹਦੇ ਤੋਂ ਵੱਡਾ ਚੰਦਨ।
ਅੱਛਾ, ਬੇਟੇ ਨੇ ਕਦੇ ਦੱਸਿਆ ਵੀ ਕੋਈ ਗੱਲ ਹੋਈ ਆ, ਕੋਈ ਲੜਾਈ ਝਗੜਾ ਹੋਇਆ ਜਾਂ ਕਿਸੇ?
ਨਾ ਬੇਟੇ, ਕੋਈ ਲੜਾਈ ਝਗੜਾ ਨਹੀਂ ਹੋਇਆਗਾ, ਅੱਜ ਤੱਕ ਹੀ ਨਹੀਂ ਹੋਇਆਗਾ ਲੜਾਈ ਝਗੜਾ। ਬੇਟਾ ਆਪਦੇ ਕੰਮ ਤੇ ਜਾਂਦਾ ਸੀ।
ਉਹ ਬਿਜਲੀ ਬੋਰਡ ਦੇ ਵਿੱਚ ਮੀਟਰ
ਉਹ ਆਈਡੀ ਉਹਦੀ ਬਣੀ ਸੀ, ਇਹਦੇ ਮੀਟਰ ਰੀਡਿੰਗ ਕਰਦਾ ਸੀ। ਤੇ ਉਹ ਆਪਦੇ ਕੰਮ ਤੇ ਜਾਂਦਾ ਸੀ, ਹੋਰ ਤਾਂ ਕੋਈ ਕੰਮ ਹੀ ਹੈ ਨਹੀਂ ਸੀ। ਖੇਤੀਬਾੜੀ ਦਾ ਕੰਮ ਆਪ ਹੀ ਕਰਨਾ, ਉਹਦੇ ਨਾਲ ਤਾਂ ਕੋਈ ਮਤਲਬ ਹੀ ਨਹੀਂ। ਦੂਜਾ ਮੁੰਡਾ ਉਹ ਵੀ ਆਪਦੇ ਕੰਮ ਤੇ ਜਾਂਦਾ।
ਕਈ ਵਾਰ ਕੀ ਹੁੰਦਾ, ਬੱਚੇ ਦੱਸ ਦਿੰਦੇ ਆ ਕਿ ਮੈਨੂੰ ਕੋਈ ਫਲਾਣਾ ਬੰਦਾ ਮੇਰੇ ਨਾਲ ਵੇਂਦਾ ਟੇਢਾ ਜਾਂ ਮੈਨੂੰ ਕਹਿੰਦਾ ਜਾਂ ਧਮਕੀ ਦਿੰਦਾ, ਕਦੇ ਇਹੋ ਜਿਹੀ ਗੱਲ ਦੱਸੀ ਤਾਂ ਨਹੀਂ ਕੋਈ?
ਨਾ, ਕੋਈ ਧਮਕੀ ਨਹੀਂ, ਕੋਈ ਖਾਣ ਪੀਣ ਹੈ ਹੀ ਨਹੀਂ ਕਿਸੇ ਨਾਲ ਸਾਂਝਾ। ਇੱਥੇ ਘਰੇ ਆ ਜਾਣਾ ਸ਼ਾਮ ਨੂੰ, ਕਿਸੇ ਧਮਕੀ ਵਾਲਾ ਕੋਈ ਕੰਮ ਹੀ ਹੈ ਨਹੀਂ। ਇਹ ਤਾਂ ਉਸ ਦਿਨ ਹੀ ਰਾਤ ਗੱਲ ਹੋਈ, ਅਸੀਂ ਤਾਂ ਬਾਈ ਦੇ ਬਚਾਉਂਦੇ ਇਸੇ ਚੱਕਰ 'ਚ ਹੀ ਗਏ ਆ ਥਾਣੇ। ਕੱਲ ਫਿਰ ਗਏ ਆ, ਉਹ ਆਂਦੇ ਉਹਦੀ ਫੋਟੋ ਸਟੇਟ ਕਰਕੇ ਤੇ ਦੋ ਕਾਪੀਆਂ ਫਿਰ ਕਰਾ ਕੇ ਉਹਨਾਂ ਨੂੰ ਦਿੱਤੀਆਂ। ਜੇ 3 ਵਜੇ ਤੱਕ, ਪਰਸੋਂ 8 ਵਜੇ ਤੋਂ ਬਾਅਦ ਦੀ ਗੱਲ ਏ, ਕੱਲ 3 ਵਜੇ ਤੱਕ ਕਿੰਨਾ ਟਾਈਮ ਹੋ ਜਾਂਦਾ। ਜੇ ਉਹਨੂੰ ਫੜ ਕੇ ਲੈ ਜਾਂਦੇ ਤੇ ਸਾਡਾ ਜਿਹੜਾ ਬੱਚੇ ਦੀ ਜਾਨ ਨਹੀਂ ਸੀ ਜਾਂਦੀ।
ਮੁੰਡੇ ਦੀ ਜਾਨ ਬਚ ਜਾਣੀ ਸੀ।
ਇਹਦੇ ਜਿਹੜੇ ਜ਼ਿੰਮੇਵਾਰ ਹੈ ਨਾ, ਇਹ ਥਾਣਾ ਕੁੱਲਗੜੀ ਏ, ਅਸੀਂ ਨਹੀਂ ਜ਼ਿੰਮੇਵਾਰ।
ਇਹਨਾਂ ਦੀ ਸਾਰੀ
ਨਹੀਂ ਤਾਂ ਸਾਨੂੰ ਇਹ ਦੱਸ ਹੀ ਦਿੰਦੇ ਵੀ ਤੁਸੀਂ ਇਹ ਖੜਾ ਹੀ ਛੱਡ ਦਿਓ, ਸਾਡਾ ਥਾਣਾ ਨਹੀਂ ਜ਼ਿੰਮੇਵਾਰ ਹੋਏਗਾ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਅਸੀਂ ਆਪੇ ਆਪਦੇ ਬੱਚੇ ਨੂੰ ਬਚਾ ਲੈਂਦੇ। ਜੋ ਸਾਡੇ ਬੱਚੇ ਨੂੰ ਮਰਨ ਨੂੰ ਤਿਆਰ ਸੀ ਤੇ ਫਿਰ ਅਸੀਂ ਵੀ ਉਹਨੇ ਜੋ ਕੰਮ ਹੁੰਦਾ ਸਾਡੇ ਕੋਲ ਅਸੀਂ ਕਰ ਸਕਦੇ ਹਾਂ।
ਤੁਹਾਨੂੰ ਲੱਗਿਆ ਪੁਲਿਸ ਕੁਛ ਕਰੇਗੀ, ਤੁਸੀਂ ਦਰਖਾਸਤ ਦੇ ਦਿੱਤੀ ਆ?
ਹਾਂਜੀ, ਅਸੀਂ ਪੁਲਿਸ ਦੇ ਜਦੋਂ ਪ੍ਰਸ਼ਾਸਨ ਕਾਹਦੇ ਵਾਸਤੇ ਬੈਠਾ? ਇਸੇ ਵਾਸਤੇ ਬੈਠਾ।
ਬਿਲਕੁਲ।
ਹੁਣ ਕੱਲ ਦਾ ਵਾਕਿਆ ਹੋ ਗਿਆ, ਦੂਜੇ ਚਾਰ ਫਰਾਰ ਨੇ, ਉਹ ਕਿੱਥੇ ਅਜੇ ਤੱਕ ਉਹ ਫੜੇ ਨਹੀਂ ਗਏਗੇ। ਕੱਲ ਨੂੰ ਹੋਰ ਕਿਸੇ ਦਾ ਨੁਕਸਾਨ ਹੋ ਜੇ ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਹਾਲਾਂਕਿ ਨੌਜਵਾਨ ਮੁੰਡਾ, 22 ਸਾਲ ਉਹਦੀ ਉਮਰ ਦੱਸੀ ਜਾ ਰਹੀ ਹੈ, ਉਹਨਾਂ ਦੇ ਪਿਤਾ ਨੇ ਹਾਲਾਂਕਿ ਇਸ ਹਾਲਾਤਾਂ ਦੇ ਵਿੱਚ ਸਵਾਲ ਨਹੀਂ ਪੁੱਛੇ ਜਾ ਸਕਦੇ, ਲੇਕਿਨ ਫਿਰ ਵੀ ਜਾਣਕਾਰੀ ਜਿਹੜੀ ਆ ਉਹ ਪ੍ਰਸ਼ਾਸਨ ਤੱਕ, ਸਰਕਾਰਾਂ ਤੱਕ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ। ਪਰਿਵਾਰ ਕਥਿਤ ਤੌਰ ਤੇ ਇਹ ਵੀ ਗੱਲ ਕਹਿੰਦਾ ਨਜ਼ਰ ਆ ਰਿਹਾ ਕਿ ਦਰਖਾਸਤ ਦਿੱਤੀ ਸੀ, ਅਗਰ ਪੁਲਿਸ ਕੋਈ ਕਾਰਵਾਈ ਕਰਦੀ ਤਾਂ ਸ਼ਾਇਦ ਇਹਨਾਂ ਦਾ ਬੱਚਾ ਜਿਨ੍ਹਾਂ ਦੇ ਵਿੱਚ ਹੁੰਦਾ, ਇਸ ਤਰ੍ਹਾਂ ਉਹਦਾ ਕਤਲ ਨਾ ਕੀਤਾ ਜਾਂਦਾ। ਹਾਲਾਂਕਿ ਇਹ ਵੀ ਗੱਲ ਇਹਨਾਂ ਦੇ ਵੱਲੋਂ ਕਹੀ ਗਈ ਆ ਕਿ 2, 1.5, 2 ਸਾਲ ਪੁਰਾਣੀ ਕੋਈ ਗੱਲ ਹੈਗੀ ਆ ਖੇਤ ਦੇ ਵਿੱਚ ਕੁਝ ਪਸ਼ੂਆਂ ਨੂੰ ਲੈ ਕੇ, ਪਰ ਫਿਲਹਾਲ 3 ਵਜੇ ਦਿਨੇ 3 ਵਜੇ ਜਿਹੜਾ ਉਹਨਾਂ ਨੂੰ ਕੁਹਾੜੀਆਂ ਦੇ ਨਾਲ, ਗੰਡਾਸਿਆਂ ਦੇ ਨਾਲ, ਜੋ ਕਥਿਤ ਤੌਰ ਤੇ ਇਹਨਾਂ ਨੇ ਦੱਸਿਆ ਕਿ ਉਹਨੂੰ ਵੱਢ ਦਿੱਤਾ ਗਿਆ। ਫਿਲਹਾਲ ਬੜੀ ਮੰਦਭਾਗੀ ਘਟਨਾ, ਇਤਿਹਾਸਿਕ ਪਿੰਡ ਆ, ਫਿਰੋਜ਼ਪੁਰ ਦਾ ਇਤਿਹਾਸਿਕ ਪਿੰਡ ਆ ਬਜੀਦਪੁਰ ਸਾਹਿਬ, ਜਿੱਥੇ ਜਾਮਨੀ ਸਾਹਿਬ ਗੁਰਦੁਆਰਾ ਵੀ ਹੈਗਾ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਿਕ ਪਿੰਡ ਆ ਔਰ ਪਰਿਵਾਰ ਦਾ ਫਿਲਹਾਲ ਹਾਲਾਂਕਿ ਕਹਿ ਸਕਦੇ ਕਿ ਦੁੱਖਾਂ ਦਾ ਪਹਾੜ ਡਿੱਗਿਆ। ਪੂਰਾ ਪਿੰਡ ਇੱਥੇ ਮੌਜੂਦ ਆ। ਬੱਚੇ ਦੀ, ਲੜਕੇ ਦੀ ਮਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੱਲ ਨਹੀਂ ਹੋ ਸਕਦੀ ਕਿਉਂਕਿ ਸਦਮੇ ਦੇ ਵਿੱਚ ਨੇ, ਦੁੱਖ ਦੇ ਵਿੱਚ ਨੇ ਔਰ ਇਸ ਘੜੀ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਕੀਤੀ ਵੀ ਨਹੀਂ ਜਾ ਸਕਦੀ। ਔਰ ਪ੍ਰਸ਼ਾਸਨ ਨੂੰ ਕੀ ਅਪੀਲ ਆ ਤੁਹਾਡੀ ਹੁਣ, ਭਗਵੰਤ ਮਾਨ ਕੋਲੋਂ ਕੀ ਅਪੀਲ ਕਰਦੇ ਹੋ?
ਸਾਨੂੰ ਮੰਗ ਹੈ ਜੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਨਹੀਂ ਤਾਂ ਅਸੀਂ ਓਨਾ ਚਿਰ ਉਹਦਾ ਸੰਸਕਾਰ ਬਿਲਕੁਲ ਨਹੀਂ ਕਰਾਂਗੇ ਜਿੰਨਾ ਚਿਰ ਦੋਸ਼ੀਆਂ ਨੂੰ ਫੜਿਆ ਨਾ ਜਾਵੇਗਾ। ਨਹੀਂ ਤਾਂ ਅਸੀਂ ਰੋਡ ਜਾਮ ਕਰ ਦਿਆਂਗੇ ਲਾਸ਼ ਉਹਦੀ ਰੱਖ ਕੇ ਜੀ। ਜੇ ਦੋਸ਼ੀਆਂ ਨੂੰ ਨਾ ਫੜਿਆ ਗਿਆ ਤੇ ਅਸੀਂ ਰੋਡ ਕੱਲ੍ਹ ਨੂੰ ਮੋਗਾ ਰੋਡ ਬਿਲਕੁਲ ਜਾਮ ਕਰ ਦੇਣਾ ਜੀ।
ਬਿਲਕੁਲ, ਤਾਂ ਮੰਗ ਇਹੀ ਕੀਤੀ ਜਾ ਰਹੀ ਹੈ ਸੀਐਮ ਭਗਵੰਤ ਮਾਨ ਕੋਲੋਂ ਔਰ ਪੁਲਿਸ ਪ੍ਰਸ਼ਾਸਨ ਕੋਲੋਂ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਜਿਨ੍ਹਾਂ ਦੋਸ਼ੀਆਂ ਨੇ ਕਤਲ ਕੀਤਾ ਹੈ ਉਹਨਾਂ ਨੂੰ ਫੜਿਆ ਜਾਵੇ, ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ ਆਖਿਰਕਾਰ ਇਹ ਮਸਲਾ ਕੀ ਸੀਗਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।